ਮੱਖੀ ਸ਼ਹਿਦ ਦੀ ਬਹਿੰਦੀ ਨੀ ਗੰਦ ਉੱਤੇ, ਭੌਰ ਵੇਖੇ ਨੀ ਫੋਲਦੇ ਮੈਂ ਗੋਬਰਾਂ ਨੂੰ। ਮਾੜੀ ਨਜ਼ਰ ਜੋ ਕਿਸੇ ਨੂੰ ਵੇਖਦਾ ਏ, ਪਾਉ ਲਾਹਨਤਾਂ ਇਹੋ ਜਿਹੇ ਚੋਬਰਾਂ ਨੂੰ। ਮਾੜੇ ਗੀਤਾਂ ਦਾ ਵੀ ਜਹਾਨ ਹੋਇਆ, ਕੌਣ ਸੁਣੂ ਮੇਰੇ ਗੀਤਾਂ ਸੋਬਰਾਂ ਨੂੰ।
ਉਹ ਬਹਿ ਜਾਓ।
ਜੱਟਾ ਤੂੰ ਤੇ ਕਰੇ ਖੁਦਾਈ ਗੱਲਾਂ, ਤੇਰਾ ਭੇਤ ਨਹੀਂ ਆਮ ਲੋਕਾਂ ਓਬੜਾਂ ਨੂੰ। ਤੇਰਾ ਭੇਤ ਨਹੀਂ ਆਮ ਲੋਕਾਂ ਓਬੜਾਂ ਨੂੰ। ਮੈਨੂੰ ਹੁਕਮ ਹੋਇਆ ਸੀ ਇਹ ਇਕੱਠੇ ਦੇ ਦੇਈਂ ਬਾਬਾ ਪਾ ਲੈਣਾ। ਮੈਨੂੰ ਹੁਕਮ ਹੋਇਆ ਸਭ ਤੋਂ ਪਹਿਲਾਂ ਕਿ ਗੀਤ ਮੈਂ ਤੂੰਬੀ ਤੇ, ਸਿਰਫ ਤੂੰਬੀ। ਤੋ ਹੁਕਮ ਦੇ ਮੁਤਾਬਕ ਮੈਂ ਪਹਿਲਾਂ ਇੱਕ ਗੀਤ ਤੂੰਬੀ ਤੇ ਕਹਿਣਾ, ਤੂੰਬੀ ਤੋਂ ਬਾਅਦ ਫਿਰ ਜੱਟ ਜੁੜ ਜਾਏਗਾ ਨਾਲ, ਵਿਜੇ ਕੁਮਾਰ ਮੇਰੇ ਨਾਲ ਅੜੀ ਲਾ ਲਊਗਾ ਤੇ ਮੈਂ ਤੁਹਾਡੀ ਸੇਵਾ ਚ ਇੱਕੋ ਗੀਤ। ਹੁਕਮ ਹੋਇਆ ਮੈਨੂੰ ਪ੍ਰਬੰਧਕਾਂ ਵੱਲੋਂ ਵੀ ਤੂੰਬੀ ਤੇ ਗੀਤ ਕਹਿਣਾ। ਤਾਂ ਮੈਂ ਪੰਜਾਬ ਦਾ ਗੀਤ, ਜਿੱਥੇ ਰਵਿਦਾਸ ਮਹਾਰਾਜ ਦੀ ਬਾਣੀ, ਕਬੀਰ ਦੀ ਬਾਣੀ, ਸਦਨੇ ਦੀ ਬਾਣੀ, ਇਹ ਪੰਜਾਬੀ ਗੁਰੂ ਸਾਹਿਬਾਨ ਨੇ ਕਿਰਪਾ ਕੀਤੀ।
ਉਹ ਲੋਕੀ ਜਿਹਨੂੰ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ, ਲੋਕੀ ਜਿਹਨੂੰ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ। ਉਹ ਅੰਬੀ ਉੱਤੇ ਕੋਇਲ ਬੈਠੀ ਮਿੱਠੇ ਗੀਤ ਗਾਵੇ, ਲਓ ਜੀ ਅੰਬੀ ਉੱਤੇ ਕੋਇਲ ਬੈਠੀ ਮਿੱਠੇ ਗੀਤ ਗਾਵੇ, ਬੁਲਬੁਲੀਏ ਦੇ ਗਾ ਨਗਮੇ ਤੂੰ ਕਲੇਜੇ ਪਾਵੇ। ਓਏ ਬੁਲਬੁਲੀਏ ਦੇ ਗਾ ਨਗਮੇ ਤੂੰ ਕਲੇਜੇ ਪਾਵੇ, ਇਹਦੇ ਸਰਵੇ ਹੱਸ ਹੱਸ ਕੇ ਦੀ ਜਜ਼ਬਾ ਗਾਵੇ ਹੋਲੀ, ਲੋਕੀ ਜਿਹਨੂੰ ਕਹਿਣ ਪੰਜਾਬੀ। ਓਏ ਇਹਦੇ ਵਿੱਚ ਹੀ ਜਗਦੇ ਨਾਨਕ ਜਪਜੀ ਸਾਹਿਬ ਉਚਾਰੇ, ਲਓ ਜੀ ਇਹਦੇ ਵਿੱਚ ਹੀ ਜਗਦੇ ਨਾਨਕ ਜਪਜੀ ਸਾਹਿਬ ਉਚਾਰੇ, ਕਲਗੀਆਂ ਵਾਲਾ ਖੜਾ ਕੇਸ ਕਰੇ ਇਹਦੇ ਚੋਂ ਲਲਕਾਰੇ। ਇਹਦੇ ਦੇਸ਼ ਤੋਂ ਚੋਲਾ ਲਾਂਦੀ ਜਿਸਨੇ ਜਿੰਦੜੀ ਖੋਲੀ, ਲੋਕੀ ਜਿਹਨੂੰ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ, ਪੰਜਾਬੀ ਪੰਜ ਦਰਿਆ ਦੀ ਬੋਲੀ। ਓਏ ਇਹਦੇ ਵਿੱਚ ਹੀ ਨਾ ਕਿਸੇ ਦੀ ਲਾਤ ਮੋਤੀ ਵਾਲੇ, ਇਹਦੇ ਵਿੱਚ ਹੀ ਮਾਂ ਕਿਸੇ ਦੀ ਲਾਤ ਮੋਤੀ ਵਾਲੇ, ਇਹਦੇ ਵਿੱਚ ਹੀ ਆਪ ਸਲੇਟੀ ਚਾਕ ਨੂੰ ਆਜਾ ਮਾਰੇ। ਲਓ ਜੀ ਇਹਦੇ ਵਿੱਚ ਹੀ ਚਾਕ ਸਲੇਟੀ ਚਾਕ ਨੂੰ ਆਜਾ ਮਾਰੇ, ਇਹਦੇ ਵਿੱਚ ਹੀ ਵਾਰੇ ਸਾਹਮਣੇ ਪ੍ਰੇਮ ਕਹਾਣੀ ਫੋਲੀ, ਲੋਕੀ ਜਿਹਨੂੰ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਆਪਾਂ ਅੱਜ ਕਲਚਰ ਪ੍ਰੋਗਰਾਮ ਕਰਾ ਰਹੇ ਹਾਂ, ਇਹਦਾ ਮਕਸਦ ਇਹ ਆ ਨਵੇਂ ਸਾਲ ਦੀ ਸਭ ਨੂੰ ਵਧਾਈ, ਨਾ ਕਿ ਪਿੰਡ ਵਾਸੀਆਂ ਨੂੰ ਵਧਾਈ, ਸਾਰੇ ਹਿੰਦੁਸਤਾਨ, ਸਾਰੇ ਪੰਜਾਬੀਆਂ ਨੂੰ ਵਧਾਈ ਆ ਵੀ ਇਹ ਜਿਹੜਾ ਨਵਾਂ ਸਾਲ ਆ ਹਰ ਇੱਕ ਲਈ ਵਧੀਆ ਤਰੀਕੇ ਨਾਲ ਆਪਾਂ ਇਸ ਨੂੰ ਨਿਭਾਈਏ। ਅੱਗੇ ਇਹੋ ਜਿਹੇ ਕਲਚਰ ਪ੍ਰੋਗਰਾਮ ਜਿਹੜੇ ਆ ਹਰ ਪਿੰਡ 'ਚ ਹੋਣੇ ਚਾਹੀਦੇ ਆ, ਜਿਹੜਾ ਕਿ ਨੌਜਵਾਨ ਮੁੰਡੇ ਆ ਇਹ ਇਹਨਾਂ ਨੂੰ ਸਿੱਧੀ ਸਿੱਧੀ ਦੇ ਦਿੱਤੀ ਜਾਵੇ, ਜਿਹੜੇ ਕਿ ਨਸ਼ਿਆਂ ਪੱਤਿਆਂ ਤੋਂ ਬਚ ਜਾਣ। ਤੇ ਆਏ ਹੋਏ ਸੱਜਣਾ ਦਾ ਫੇਰ ਮੈਂ ਇੱਥੇ ਆਉਣ ਤੇ ਇਸ ਕਲਚਰ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਸੋਮਨਾਥ ਜੀ ਡਾਇਰੈਕਟਰ ਨੇ ਜਿਹੜਾ ਪਿੰਡ ਵਿੱਚ ਸੱਭਿਆਚਾਰ ਪ੍ਰੋਗਰਾਮ ਕੀਤਾ, ਇਹਦਾ ਬੜਾ ਅਸੀਂ ਧੰਨਵਾਦੀ ਹਾਂ। ਇਹ ਵਧਾਈ ਦੇ ਪਾਤਰ ਹੋਣ। ਜੈ ਗੁਰਦੇਵ।
ਡਾਕਟਰ ਸਾਹਿਬ ਇੱਕ ਹੋਰ ਸਾਡੇ ਪਿੰਡ ਡਾਕਟਰ ਬੜੇ ਆ, ਇਹ ਵੀ ਜੱਤੇ ਵਾਲੀ ਦੇ। ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਸਨਮਾਨ ਅਸੀਂ ਸਰਦਾਰ ਸੁਖਵਿੰਦਰ ਸਿੰਘ ਜੀ ਜੰਡੂ ਸਿੰਘ ਦਾ, ਤਾੜੀਆਂ ਮਾਰੋ ਜੀ। ਵਿਸ਼ੇਸ਼ ਸਾਡੇ ਅੱਜ ਦੇ ਮਹਿਮਾਨ ਹਨ, ਬਹੁਤ ਬਹੁਤ ਮਿਹਰਬਾਨੀ ਜੀ। ਦੂਸਰਾ ਸਨਮਾਨ ਜੋ ਲੁਧਿਆਣੇ ਤੋਂ ਸਾਡੇ ਅਨਾਥ ਆਸ਼ਰਮ ਤੋਂ ਸੁਲਿੰਦਰ ਸਿੰਘ ਜੀ ਪੱਪੀ, ਵਿਸ਼ੇਸ਼ ਸਨਮਾਨ। ਹਾਂਜੀ, ਤਾੜੀਆਂ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਸਾਡੇ ਪੱਤਰਕਾਰ ਅਰੋੜਾ ਸਾਹਿਬ ਜੀ, ਉਹਨਾਂ ਨੂੰ ਵੀ ਨਾਲ ਹੀ ਕਰ ਦਈਏ, ਫਿਰ ਮੀਂਹ ਦਾ ਕੋਈ ਪਤਾ ਨਹੀਂ, ਰੌਲੇ ਗੋਲੇ ਦੇ ਵਿੱਚ ਰਹਿ ਗਏ ਤਾਂ ਅਖਬਾਰ 'ਚ ਸਾਡੀ ਖਬਰ ਨਹੀਂ ਲੱਗਣੀ। ਹਾਂਜੀ, ਜਗਬਾਣੀ ਦੇ ਬਹੁਤ ਹੀ ਉੱਘੇ ਪੱਤਰਕਾਰ ਸਾਡੇ ਜੱਤੇ ਵਾਲੀ ਤੋਂ ਰਾਜਕੁਮਾਰ ਜੀ ਅਰੋੜਾ, ਮਚਲਾ ਜੱਟ ਜੀ ਸਨਮਾਨਿਤ ਹੋਣਗੇ, ਤਾੜੀਆਂ ਜ਼ੋਰਦਾਰ। ਇੱਕ ਸਨਮਾਨ ਚਿੰਨ੍ਹ ਮਚਲਾ ਜੀ, ਛੋਟੀ ਜਿਹੀ ਭੇਂਟ ਪ੍ਰਵਾਨ ਕਰਨਾ। ਪ੍ਰੀਤ ਹੰਸ ਜੀ ਲਾਲੀ, ਪ੍ਰੀਤ ਹੰਸ ਲਾਲੀ ਆਪਣਾ ਅਵਾਰਡ ਪ੍ਰਾਪਤ ਕਰ ਲੈਣ। ਆਓ ਜੀ ਆਓ। ਪ੍ਰੀਤ ਹੰਸ ਲਾਲੀ ਪੰਜਾਬੀ ਲੋਕ ਗਾਇਕ, ਹੰਸਰਾਜ ਹੰਸ ਜੀ ਦੇ ਲਾਡਲੇ ਸ਼ਾਗਿਰਦ, ਬਹੁਤ ਸੋਹਣੀ ਹਾਜ਼ਰੀ ਲਗਾਈ, ਤਾੜੀਆਂ ਦੇ ਨਾਲ ਸਵਾਗਤ। ਤੀਸਰੇ ਸਾਡੇ ਕਲਾਕਾਰ ਜੋ ਹਨ ਬਾਹਰੋਂ ਜੋ ਆਏ ਹਨ, ਹਾਸ ਰਸ ਕਲਾਕਾਰ ਗੁਰਦੇਵ ਸਿੰਘ ਜੀ ਕਪੂਰਥਲਾ ਤੋਂ, ਆ ਜਾਓ ਜੀ, ਜਿਨ੍ਹਾਂ ਨੇ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢੀਆਂ ਸੀਗੀਆਂ। ਕਲਾਕਾਰ ਉੱਤੇ ਲਿਖਿਆ ਹੋਇਆ ਜੀ, ਦਿਓ ਗੁਰਦੇਵ ਸਿੰਘ ਜੀ।
ਹਾਂਜੀ, ਸਾਡੇ ਹੋਰ ਪੱਤਰਕਾਰ ਬੜੇ ਲੇਟ ਹੋ ਗਏ ਡਾਕਟਰ ਸਾਹਿਬ, ਮੀਂਹ ਨਾਲ ਹੀ ਲੈ ਕੇ ਆਏ ਆ। ਸਾਡੇ ਲੋਕਲ ਸੁਰਿੰਦਰਪਾਲ ਜੀ ਕੈਂਥ, ਇਹ ਵੀ ਜੱਗ, ਇਹ ਤਾਂ ਜਗਬਾਣੀ ਦੇ ਇਕੱਠੇ ਹੋ ਗਏ ਵੀ ਪੱਤਰਕਾਰ ਕਿਤੇ ਦੇਖਿਓ ਯਾਰ, ਇਹ ਵੀ ਜਗਬਾਣੀ ਦੇ ਆ। ਚਲੋ ਆਪਣੇ ਬਹੁਤ ਹੀ ਅਜੀਜ਼ ਆ, ਬਹੁਤ ਨਿੱਘੇ ਸੁਭਾਅ ਦੇ ਸਾਡੇ ਡਾਕਟਰ ਸੁਰਿੰਦਰਪਾਲ ਜੀ ਕੈਂਥ। ਡਾਕਟਰ ਸਾਹਿਬ ਏਦਾਂ ਕਦੀ ਦੇਖਿਆ ਵੀ ਆਪਾਂ ਆਉਂਦਿਆਂ ਨੂੰ ਦੇਖ ਲਓ ਕਰਤਾ ਤੁਹਾਨੂੰ। ਹਾਂਜੀ, ਇਹ ਡਾਕਟਰ ਸਾਹਿਬ ਉਹਨਾਂ ਵੱਲੋਂ ਮੈਂ ਮਾਫੀ ਚਾਹੁੰਦਾ, ਇਹਨਾਂ ਨੇ ਇੱਕ ਗੈਸਟ ਲੈ ਕੇ ਆਉਣੇ ਸੀ ਕਿਉਂਕਿ ਚੋਣ ਜਾਬਤਾ ਲਾਗੂ ਹੋ ਗਿਆ, ਲਿਆ ਨਹੀਂ ਸਕੇ। ਕੋਈ ਗੱਲ ਨਹੀਂ, ਫੇਰ ਸਹੀ। ਹਾਂਜੀ ਹਾਂਜੀ, ਇਹਨਾਂ ਤੋਂ ਬਾਅਦ ਆਜੋ ਜੀ ਜਗਜੀਵਨ ਸਿੰਘ ਜੀ, ਹਾਜ਼ਰੀ ਬਾਅਦ ਚ ਲਵਾ ਲਓਗੇ, ਟਰੋਫੀ ਲਓ ਆਪਣੀ। ਇੱਕ ਢਾਡੀ ਜਥਾ, ਕਿਉਂਕਿ ਪੰਜਾਬ ਦਾ ਪ੍ਰਸਿੱਧ ਬਾਲ ਗਾਇਨ ਜਥਾ ਹੈ, ਕਲਾਕਾਰ ਦੀ ਟਰੋਫੀ ਪ੍ਰਾਪਤ ਕਰਨਗੇ ਜੋ ਕਿ ਹੁਣੇ ਹੁਣੇ ਆਇਆ ਅਰਜਨਵਾਲ ਤੋਂ। ਢੱਡ ਸਾਨਗੀ ਵੀ ਸਾਡਾ ਪੁਰਾਣਾ ਸਾਜ਼ ਆ, ਹਾਜ਼ਰੀ ਲਗਾਉਣਗੇ ਤਿੰਨ ਵਜੇ ਤੋਂ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ। ਹਾਂਜੀ, ਉਹਨਾਂ ਤੋਂ ਬਾਅਦ ਸਾਡੇ ਬਿੱਲਾ ਭਾਜੀ ਪਤਾਰਾ ਤੋਂ ਕਮੇਟੀ ਕਲਾਕਾਰ, ਹਾਜ਼ਰੀ ਨਹੀਂ ਅਜੇ ਉਹਨਾਂ ਦੀ ਲੱਗੀ, ਚਲੋ ਸਨਮਾਨ ਪਹਿਲਾਂ ਕਰ ਦਿੰਦੇ ਹਾਂ, ਕੋਈ ਨਹੀਂ, ਹੁਣ ਕੰਮ ਚੱਲਦਾ ਭੁਗਤਾ ਦਈਏ। ਆਓ ਜੀ, ਬਹੁਤ ਹੀ ਹਾਸ ਰਸ ਕਲਾਕਾਰ ਪਤਾਰਾ ਤੋਂ। ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ। ਡਾਕਟਰ ਸਾਹਿਬ, ਹੁਣ ਸਰਪੰਚ ਸਾਹਿਬ ਨੂੰ ਸਨਮਾਨਿਤ ਕਰੀਏ ਆਪਾਂ ਸੱਭਿਆਚਾਰਕ ਸਾਥ ਵੱਲੋਂ। ਆਓ ਜੀ ਸੁਰਿੰਦਰ ਜੀ, ਵਿਜੇ ਕੁਮਾਰ ਜੀ ਆਓ, ਸਰਪੰਚ ਸਾਹਿਬ ਨੂੰ ਆਪਾਂ ਆਪਣੇ ਵੱਲੋਂ।
ਆ ਮੈਂ ਕਿੱਧਰ
ਮੁੱਖ ਮਹਿਮਾਨ ਅੱਜ ਦੇ, ਇੱਕ ਮਿੰਟ ਜੀ, ਕੋਈ ਨਹੀਂ, ਸੈਟਿੰਗ ਕਰ ਲਓ। ਹਾਂਜੀ, ਇੱਕ ਮਿੰਟ ਲਈ, ਇੱਕ ਮਿੰਟ ਜੀ, ਅਨਾਉਂਸਮੈਂਟ ਜ਼ਰੂਰੀ ਕਰੀਏ ਕਿ ਸਾਨੂੰ ਕੋਈ ਬਾਹਰੋਂ ਮੁੱਖ ਮਹਿਮਾਨ ਲਿਆਉਣ ਦੀ ਲੋੜ ਨਹੀਂ। ਸਾਡੇ ਸਰਪੰਚ ਸਾਹਿਬ ਹੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜੀ ਸੀ, ਪੰਤਾਲੀ ਪਿੰਡਾਂ ਦੀ, ਜਿੱਤ ਵੀ ਗਏ ਸੀ। ਉਹ ਵੱਖਰੀ ਗੱਲ ਆ ਵੀ ਜ਼ਬਰਦਸਤੀ ਚਲੋ ਹਰਾਤਾ ਅਕਾਲੀ ਪਾਰਟੀ ਨੇ, ਜੋ ਕਿ ਮਾੜੀ ਗੱਲ ਵਾ। ਇਸ ਲਈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਭਾਵੇਂ ਕੋਈ ਵੀ ਪਾਰਟੀ ਹੋਵੇ, ਜਿਹੜਾ ਬੰਦਾ ਜਿੱਤਿਆ ਉਹਨੂੰ ਜਿੱਤੇ ਰਹਿਣ ਦੇਣਾ ਚਾਹੀਦਾ। ਹਜ਼ਾਰ ਵੋਟ ਤੇ ਜਦੋਂ ਜਿੱਤ ਗਏ ਸੀ ਪੰਤਾਲੀ ਪਿੰਡਾਂ ਦੇ, ਤੇ ਸਾਡੇ ਲਈ ਇਹੀ ਸਭ ਕੁਝ ਹੈ। ਸਾਡੇ ਮੁੱਖ ਮਹਿਮਾਨ ਆ ਅੱਜ ਦੇ ਸਰਪੰਚ ਸਾਹਿਬ ਸ਼੍ਰੀ ਚਮਨ ਲਾਲ ਹੀ ਆ, ਮਾਰੋ ਜੀ ਤਾੜੀਆਂ।
ਆ ਮੈਂ ਪਰਾਂ ਕਰ ਲਓ ਜੀ, ਮੈਂ ਪਰਾਂ ਕਰ ਲਓ। ਹਾਂਜੀ, ਠੀਕ ਹੈ ਜੀ, ਸਾਹਮਣੇ
ਸੋ ਉਹਨਾਂ ਨੂੰ ਇੱਕ ਸ਼ਾਨਦਾਰ ਟਰੋਫੀ ਦੇ ਨਾਲ ਅਸੀਂ ਸਨਮਾਨਿਤ ਕਰ ਰਹੇ ਹਾਂ।
ਠੀਕ ਹੈ ਜੀ।
ਅੰਕਲ ਜੀ ਨੇ ਗਲਤ ਕਰਾਤਾ।
ਹੋਰ ਹੈਗੇ ਜੀ ਇੱਕ ਦੋ। ਹਾਂਜੀ, ਕੋਈ ਰਹਿ ਨਾ ਜਾਵੇ। ਤੇ ਪਿੰਡ ਦੇ ਵਿੱਚ ਬਹੁਤ ਵਧੀਆ ਸਿਹਤ ਸੇਵਾਵਾਂ ਕੈਂਪ ਵੀ ਲਗਾਏ ਆ, ਅੱਜ ਵੀ ਬੜਾ ਸਾਡਾ ਸਹਿਯੋਗ ਕਰ ਰਿਹਾ। ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹਨਾਂ ਨੂੰ ਮੈਂ ਨਾਲ ਹੀ ਖਿੱਚੀ ਫਿਰਦਾ ਸਕੂਟਰ ਤੇ। ਇਹ ਉੱਥੇ ਹੀ ਸਾਰਾ ਇਹਨਾਂ ਦਾ, ਉੱਥੇ ਹੀ ਰਹਿੰਦੇ ਆ, ਉੱਥੇ ਹੀ ਸਾਰਾ ਗਵਰਨਮੈਂਟ ਨੇ ਖਰਚਾ ਕਰਨਾ ਬਾਰ੍ਹਵੀਂ ਜਮਾਤ ਤੱਕ ਇਹਨਾਂ ਦਾ। ਤੇ ਇਹ ਚੋਣ ਐਵੇਂ ਨਹੀਂ ਹੁੰਦੀ ਵੀ ਬਹੁਤ ਸਾਰੇ ਬੱਚੇ ਦੇਣ ਆਏ ਸੀ ਪੇਪਰ, ਗੁਰਬਾਣੀ ਵਿੱਚ ਵੀ ਉਹ ਸ਼ਾਇਦ ਲੜਕੀ ਚੁਣੀ ਗਈ ਆ ਇੱਕ। ਹਾਂਜੀ, ਬਹੁਤ ਸੋਹਣੀ ਪਾਠ ਕਰਦੇ ਹੁੰਦੇ ਸੀ। ਸੋ ਇਹਨਾਂ ਬੱਚਿਆਂ ਨੂੰ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਹਰ ਸਾਲ ਕਰਿਆ ਕਰਾਂਗੇ, ਏਦਾਂ ਕੋਈ ਇੱਕ ਦੋ ਜਿਹੜੇ ਨਿਆਣੇ ਹੋਣਗੇ। ਹਾਂਜੀ, ਹੁਣ ਇਹ ਤਾਂ ਸੀਗੇ ਪੜ੍ਹਾਈ ਦੇ ਖੇਤਰ ਵਿੱਚ ਵੀ ਪੜ੍ਹਾਈ ਦੇ ਵਿੱਚ ਜਿਹੜੇ ਬੱਚੇ ਸਾਡੇ ਪਿੰਡ ਦਾ ਨਾਮ ਉੱਘਾ ਕੀਤਾ, ਉਹਨਾਂ ਦੀ ਚੋਣ ਹੋਈ ਆ ਨਵੋਦਿਆ ਸਕੂਲ ਲਈ। ਸੋ ਹੁਣ ਖੇਡਾਂ ਦੇ ਖੇਤਰ ਵਿੱਚ ਜੋ ਨਵੀਂ ਖੇਡ, ਇੱਕ ਮਿੰਟ ਜੀ, ਸਾਡੇ ਪਿੰਡ ਟੂਰਨਾਮੈਂਟ ਬਹੁਤ ਸੋਹਣਾ ਹੁੰਦਾ ਹੁੰਦਾ ਸੀ ਜਿਹੜਾ ਕਿ ਬੰਦ ਹੋ ਚੁੱਕਾ ਆ। ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਕਿ ਅਸੀਂ ਸਾਥ ਦਿਆਂਗੇ, ਕਿਸੇ ਤਰ੍ਹਾਂ ਦੁਬਾਰਾ ਪਿੰਡ ਦੇ ਖੇਡ ਟੂਰਨਾਮੈਂਟ ਚਾਲੂ ਕਰੋ ਫਿਰ ਦੁਬਾਰਾ।
ਇਲੈਕਸ਼ਨ ਤੋਂ ਬਾਅਦ ਅਸੀਂ ਆਪ ਖੁਦ ਜਿਹੜਾ ਆ ਅੱਗੇ ਤੋਂ ਪਿੱਛੇ ਤੋਂ ਚੱਲਦਾ ਆ ਰਿਹਾ ਟੂਰਨਾਮੈਂਟ, ਅਸੀਂ ਇੱਕ ਕਮੇਟੀ ਨਾਲ ਸਲਾਹ ਕੀਤੀ ਆ, ਉਹ ਹਰ ਹਾਲਤ ਦੇ ਵਿੱਚ ਮਾਰਚ ਦੇ ਮਹੀਨੇ ਕਰਾਇਆ ਜਾਏਗਾ।
ਸੋ ਬਹੁਤ ਹੀ ਮਿਹਰਬਾਨੀ, ਇੱਕ ਮਿੰਟ ਦੇ ਵਿੱਚ ਇਹ ਹੱਲ ਕਰਦੇ ਆ ਜਿਹੜੀ ਵੀ ਗੱਲ ਕੋਈ ਮਾਮਲਾ ਆਪਾਂ ਕਰੀਏ, ਸਮੱਸਿਆ ਦਾ ਹੱਲ ਇੱਕ ਮਿੰਟ ਚ ਇਹਨਾਂ ਕੋਲ। ਸੋ ਦੁਬਾਰਾ ਟੂਰਨਾਮੈਂਟ ਨਵੇਂ ਸਾਲ ਵਿੱਚ ਚਾਲੂ ਹੋਏਗਾ, ਆਸ ਕਰਦੇ ਹਾਂ ਅਸੀਂ ਪੂਰਾ ਸਹਿਯੋਗ।